ਨਵਾਂਸ਼ਹਿਰ ਦੀ ਸਬਜ਼ੀ ਮੰਡੀ 'ਚ ਹੋਏ ਪੰਜ ਮੋਬਾਇਲ ਫੋਨ ਚੋਰੀ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ Nawanshahr ਵਿਖੇ ਮਿਲੀ ਜਾਣਕਾਰੀ ਮੁਤਾਬਕ ਅੱਜ ਸਵੇਰੇ ਪੱਲੇਦਾਰਾਂ ਨੇ ਦੱਸਿਆ ਹੈ ਕਿ ਅਸੀਂ ਰਾਤ ਨੂੰ ਦੁਕਾਨ ਦੇ ਵਿੱਚ ਸੁੱਤੇ ਸਨ ਅਤੇ ਇੱਕ ਵਿਅਕਤੀ, ਜੋ ਕਿ CCTV footage ਵਿੱਚ ਤੁਸੀਂ ਦੇਖ ਰਹੇ ਹੋ, ਫਰੋਲਾ ਫਰਾਲੀ ਕਰ ਰਿਹਾ ਹੈ ਅਤੇ ਸਾਡੇ ਪਏ ਮੋਬਾਇਲ ਫੋਨ ਚੱਕ ਕੇ ਪੰਜ ਦੁਕਾਨਾਂ ਦੇ ਵਿੱਚੋਂ ਲੈ ਜਾਂਦਾ ਹੈ ਅਤੇ ਨਾਲ ਹੀ ਇੱਕ ਮੋਟਰਸਾਈਕਲ ਦੀ ਚਾਬੀ ਵੀ ਲੈ ਜਾਂਦਾ ਹੈ। ਇਸ ਸੰਬੰਧੀ ਹੁਣ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਕਰਨ ਜਾ ਰਹੇ ਹਾਂ। ਆਓ ਸੁਣਦੇ ਹਾਂ ਇਸ ਮੌਕੇ ਤੇ ਜਿਨ੍ਹਾਂ ਦੇ ਮੋਬਾਇਲ ਫੋਨ ਚੋਰੀ ਹੋਏ ਹਨ, ਕੀ ਕਹਿੰਦੇ ਹਨ।
ਚੰਡੀਗੜ੍ਹ। ਇਹ ਭਾਈ ਇਕੱਲਾ ਕਵਰ ਹੀ ਰਹਿ ਗਿਆ?
ਹਾਂ, ਇਕੱਲਾ ਕਵਰ ਹੀ। ਸ਼ਾਮ ਜਿਕਲਾ ਦੁਕਾਨ ਤੇ ਉਸ ਰੋਡ ਤੇ ਲੱਭਣ ਚੱਲ ਗਏ।
ਰੋਡ ਖੋਜ
ਉਹਦੀ ਦੁਕਾਨ ਦੇ ਅਗਲੇ ਪਾਸੇ ਪਿਆ ਸੀ।
ਇਹ ਉਧਰ ਮਤਲਬ ਲੱਭਿਆ ਤੁਹਾਨੂੰ?
ਉਸ ਰੋਡ ਤੇ।
उसके बाद आगे
ਫਿਰ ਆ ਥੋੜਾ ਅੱਗੇ ਗਏ, ਅੱਗੇ ਕੋਈ ਮਿਲਿਆ ਨਹੀਂ, ਵਾਪਸ ਆ ਗਏ।
साहब से भी आगे।
ਸੀਗਾ ਮੇਰਾ 10 ਤੇ 14,000 ਦਾ ਫੋਨ ਸੀ। ਇਹ ਰਾਤੀ ਚੱਕ ਹੋਇਆ ਸੀ।
ਪਤਾ ਕਿੱਦਾਂ ਲੱਗਾ ਤੁਹਾਨੂੰ?
ਪਤਾ ਜਦ ਭਾਜੀ ਸਵੇਰੇ ਮਾੜਾ ਜਿਹਾ ਖੜਾਕਾ ਜਿਹਾ ਹੋਇਆ ਨਾ, ਜਦੋਂ ਨਾਲ ਦੀ ਦੁਕਾਨ ਦਾ, ਉਸ ਵੇਲੇ ਉੱਠਿਆ ਤਾਂ ਜੀ ਬਾਈਕ ਦੀ ਚਾਬੀ ਵੀ ਮੇਰੀ ਲੈ ਗਏ।
ਬਾਈਕ ਕਿਹੜੀ ਸੀਗੀ?
ਬਾਈਕ ਆਪਣੀ ਮਹਿੰਦਰਾ ਸੈਂਚੁਰੀ।
ਅੱਛਾ ਜੀ।
ਤੇ ਉਹਦੀ ਇੱਕ ਚਾਬੀ ਤੇ ਆਪਣਾ ਫੋਨ।
CCTV footage ਆਈ ਉਹਦੀ ਕੋਈ?
ਫੁਟੇਜ ਆਈ ਹੈ, ਇਹਨਾਂ ਦੇ 3 ਨੰਬਰ ਵਾਲਿਆਂ ਦੀ ਫੁਟੇਜ ਆਈ ਹੈ ਤੇ 5 ਨੰਬਰ ਵਾਲਿਆਂ ਦੀ ਆਈ ਹੈ।
5 ਨੰਬਰ ਆਈ ਹੈ।
ਹੋਰ ਤਾਂ ਨਹੀਂ ਕੋਈ ਨੁਕਸਾਨ?
ਹੋਰ ਕੋਈ ਨੁਕਸਾਨ ਨਹੀਂ।
ਹਾਂਜੀ ਭਾਈ, ਕੀ ਨਾਮ ਆਪਣਾ?
ਉਹਨੇ ਤੂੰ ਵੀ ਇੱਧਰ ਆਇਆ।
ਇਹ ਜਿਹੜੀ ਚੋਰੀ ਦਾ ਤੁਹਾਨੂੰ ਕਦੋਂ ਪਤਾ ਲੱਗਾ ਜੀ?
ਇਹ ਸਵੇਰੇ ਹੀ ਪਤਾ ਲੱਗਾ ਜਦੋਂ ਉੱਠੇ ਦੇਖਿਆ।
ਜਦੋਂ ਉੱਠ ਕੇ ਦੇਖਿਆ। ਕਿਹੜਾ ਕੰਪਨੀ ਦਾ ਮੋਬਾਈਲ ਸੀ?
ਇਹਦਾ ਉੱਥੇ ਦਵਾ ਦੇਣਾ।
ਕਿੰਨੇ ਕੁ ਦਾ ਸੀਗਾ ਉਹ ਲਿੱਤਾ?
ਮੈਂ ਤਾਂ ਸੈਕਿੰਡ ਹੈਂਡ ਹੀ ਲਿਆ, 8000 ਦਾ ਲਿਆ।
ਅੱਛਾ ਜੀ, ਤੇ ਹੁਣ CCTV footage ਵਗੈਰਾ ਆਈ ਹੈ?
ਹਾਂਜੀ।
ਹੁਣ ਮਤਲਬ ਰਿਪੋਰਟ ਦੇਣ ਤੁਸੀਂ ਜਾ ਰਹੇ ਹੋ?
ਜਾਣਾ ਹੁਣ ਬੋਡੀ।
ਚਲੋ ਠੀਕ।
ਆ ਭਾਈ ਆ।
ਹਾਂਜੀ ਭਾਈ, ਕੀ ਨਾਮ ਆਪਣਾ ਜੀ?
ਇਹ ਅਜੇ ਸ਼ਰਮਾ।
ਇਹ ਜਿਹੜੀ ਚੋਰੀ ਕਦੋਂ ਹੋਈ ਹੈ, ਉਹ ਤੁਹਾਨੂੰ ਕਦੋਂ ਪਤਾ?
ਇਹ 2 ਵਜੇ 30 ਮਿੰਟ ਉੱਪਰ ਭਾਈ ਚੋਰੀ ਹੋਈ ਹੈ।
ਅੱਛਾ ਜੀ।
2 ਵਜੇ 30 ਮਿੰਟ ਪਰ ਸਾਡੀ ਦੁਕਾਨ ਦੇ ਅੰਦਰ ਵੜੇ ਆ ਉੱਪਰ ਇੱਥੇ।
ਕਿੰਨਿਆਂ ਕੁ ਜਿਹੜਾ ਸਮਾਨ ਲੈ ਕੇ ਚੋਰ?
ਪੰਜ ਮੋਬਾਈਲ ਲੈ ਗਏ ਜੀ।
ਮਤਲਬ ਪੰਜ ਦੁਕਾਨਾਂ ਤੋਂ ਲੈ ਗਏ?
ਪੰਜ ਦੁਕਾਨਾਂ ਤੋਂ, 3 ਨੰਬਰ ਤੇ, 9 ਨੰਬਰ ਤੇ, 6 ਨੰਬਰ ਤੇ, 23 ਨੰਬਰ ਤੇ, ਹਾਂ।
ਹੋਰ ਵੀ ਕੋਈ ਸਮਾਨ ਵਗੈਰਾ ਲੈ ਕੇ ਗਏ?
ਮੈਂ ਇੱਕ ਮੋਟਰਸਾਈਕਲ ਦੀ ਇੱਕ ਦੀ ਚਾਬੀ ਲੈ ਗਏ ਆ 23 ਨੰਬਰ ਤੋਂ।
ਅੱਛਾ ਜੀ।
ਨਾਲ ਉਹਦਾ ਮੋਬਾਈਲ ਲੈ ਗਏ ਆ ਪਿਆ।
ਮਤਲਬ ਕਿੰਨਾ ਕੁ ਨੁਕਸਾਨ ਜਿਹੜਾ ਤੁਹਾਨੂੰ ਲੱਗਦਾ ਪਿਆ ਹੋਊਗਾ?
ਸਾਰੇ ਫੋਨ ਭਾਜੀ ਮਹਿੰਗੇ ਹੀ ਆ, 15,000 ਤੋਂ ਘੱਟ ਕਿਸੇ ਦਾ ਫੋਨ ਵੀ ਹੈ ਨਹੀਂ ਭਾਜੀ। ਹਾਂ, ਭਾਜੀ ਹਰ ਰੋਜ਼ ਇੱਥੇ ਹੀ ਸੌਂਦੇ ਹਾਂ।
ਤੁਸੀਂ ਹਰ ਰੋਜ਼ ਇੱਥੇ ਹੀ ਸੌਂਦੇ ਹੋ? ਠੀਕ ਆ। ਕੋਈ CCTV footage ਆਈ ਹੈ?
ਹਾਂ, ਫੋਟੋਆਂ ਸਾਰੀਆਂ ਕੈਮਰੇ 'ਚ ਆਈ ਹੋਈ ਜੀ, 2 ਵਜੇ 30 ਮਿੰਟ ਉੱਪਰ ਸਾਰੇ।
ਕਿੰਨੇ ਜਣੇ ਹੈਗੇ ਚੋਰ?
ਹਾਂਜੀ?
ਕਿੰਨੇ ਚੋਰ?
ਕੱਲਾ ਕੱਲਾ ਹੀ ਬੰਦਾ ਭਾਜੀ।
ਇੱਕੋ ਹੀ ਬੰਦਾ?
ਇੱਕੋ ਹੀ ਬੰਦਾ ਤੇ ਚੱਪਲਾਂ ਉਤਾਰਦਾ ਸਾਹਮਣੇ ਇੱਥੇ, ਉੱਥੇ ਸਾਹਮਣੇ ਆਉਂਦਾ।
ਹੁਣ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ?
ਬਾਅਦ ਚੱਲੇ ਆ ਭਾਜੀ ਹੁਣ।
ਠੀਕ।
ਹਾਂਜੀ।